ਵੀ ਇਹਨਾਂ ਦਾ ਅੰਤਿਮ ਸੰਸਕਾਰ ਅਸੀਂ ਕਰਾਂਗੇ। ਇਹਨਾਂ ਨੇ ਸਾਡੇ ਲਈ ਕੁਰਬਾਨੀਆਂ ਦਿੱਤੀਆਂ, ਇਹਨਾਂ ਨੇ ਸਾਡੇ ਲਈ ਸ਼ਹਾਦਤਾਂ ਦਿੱਤੀਆਂ। ਜਦੋਂ ਪੰਜਾਬ 'ਚ ਅੱਤਵਾਦ ਦਾ ਦੌਰ ਸੀ, ਉਦੋਂ ਸਾਡੀ ਰੱਖਿਆ ਕਿਹਨੇ ਕੀਤੀ? ਇਹਨਾਂ ਵਰਗੇ ਪੁਲਿਸ ਅਫਸਰਾਂ ਦੁਆਰਾ। ਅੱਜ ਸਾਡੀ ਵਾਰੀ ਹੈ ਵੀ ਇਹਨਾਂ ਦਾ ਮੁੱਲ ਚੁਕਾਈਏ, ਅਸੀਂ ਇਹਨਾਂ ਦਾ ਮੁੱਲ ਚੁਕਾਣਾ ਹੈ।
ਸਰ, ਤੁਹਾਨੂੰ ਨਹੀਂ ਲੱਗਦਾ ਜੇ ਤੁਸੀਂ ਇਹ ਕਦਮ ਚੱਕੋਗੇ ਤੇ ਪੰਜਾਬ ਦੇ ਵਿੱਚ ਜੋ ਹੈ ਪੰਜਾਬ ਦਾ ਮਾਹੌਲ ਖਰਾਬ ਹੋਏਗਾ?
ਕਾਹਦਾ ਮਾਹੌਲ ਖਰਾਬ? ਅਸੀਂ ਆਪਦੀ ਹੱਕ ਦੀ ਗੱਲ ਕਰ ਰਹੇ ਹਾਂ ਮੈਡਮ ਜੀ। ਇਹ ਮੇਰਾ ਭਰਾ
ਮੇਰਾ ਭਰਾ, ਅੰਤਿਮ ਸੰਸਕਾਰ ਨਹੀਂ ਕਰ ਸਕਦਾ? ਦੱਸੋ ਨਾ, ਮੈਂ ਇਹਦੀ ਰਸਮ ਪਗੜੀ ਨਹੀਂ ਕਰ ਸਕਦਾ? ਮੇਰਾ ਭਰਾ, ਮੇਰੀ ਮਾਂ ਧਰਤੀ ਮਾਂ ਦਾ ਪੁੱਤਰ, ਮੈਂ ਇਹਦਾ ਅੰਤਿਮ ਸੰਸਕਾਰ ਨਹੀਂ ਕਰ ਸਕਦਾ? ਮੈਂ ਇਹਦੀ ਰਸਮ ਪਗੜੀ ਨਹੀਂ ਕਰ ਸਕਦਾ? ਇਹ ਦੱਸੋ, ਇਹਦਾ ਮਾਹੌਲ ਖਰਾਬ ਹੋ ਜਾਊਗਾ?
ਇਹ ਉਹ ਸ਼ਖਸ ਨੇ ਔਰ ਇਹਨਾਂ ਵਰਗੇ ਕਈ ਜੇਲ੍ਹਾਂ 'ਚ ਬੈਠੇ ਨੇ ਪੰਜਾਬ ਪੁਲਿਸ ਦੇ ਜਾਂਬਾਜ਼ ਅਫਸਰ, ਜਿਨ੍ਹਾਂ ਨੇ ਹਿੰਦੂ ਪਰਿਵਾਰਾਂ ਨੂੰ ਨਿਆਂ ਦਿੱਤਾ। ਸਨ 80 ਤੋਂ ਲੈ ਕੇ 95 ਜਿਹੜੇ ਹਿੰਦੂ ਪਰਿਵਾਰ ਬੱਸਾਂ ਕੱਢ ਕੱਢ ਕੇ ਮਾਰੇ ਗਏ, ਤਾਂ ਤੁਹਾਨੂੰ ਨਿਆਂ ਦੇਣ ਵਾਲੇ ਇਹ ਲੋਕ ਸੀ।
ਕੋਈ ਵੀ ਪੰਜਾਬ ਦੇ ਵਿੱਚ ਟੌਪਿਕ ਉੱਠਦਾ ਹੈ ਤੇ ਤੁਸੀਂ ਹਮੇਸ਼ਾ ਉਹਦੇ ਆਪੋਜ਼ਿਟ ਹੀ ਖੜੇ ਹੁੰਦੇ ਹੋ, ਐਂਟੀ ਦੇ ਵਿੱਚ ਹੀ ਹੁੰਦੇ ਹੋ। ਜੇ ਪ੍ਰਵਾਸੀਆਂ ਦੇ ਮੁੱਦੇ ਦੀ ਗੱਲ ਕਰੀਏ, ਪ੍ਰਵਾਸੀਆਂ ਦੇ ਮੁੱਦੇ ਵਿੱਚ ਵੀ ਤੁਸੀਂ ਐਂਟੀ ਸੀਗੇ।
ਜਦੋਂ ਅਸੀਂ ਲੋਕ ਖੁੱਲ੍ਹ ਕੇ ਬੋਲੇ, ਖੁੱਲ੍ਹ ਕੇ ਅਸੀਂ ਪ੍ਰਵਾਸੀਆਂ ਦੇ ਹੱਕ 'ਚ ਖੜੇ, ਅਸੀਂ ਗੱਲਾਂ ਸਮਝਾਈਆਂ ਵੀ ਖੇਤਾਂ 'ਚ ਕੰਮ ਕੌਣ ਕਰੂਗਾ, ਤੁਹਾਡੀ ਫੈਕਟਰੀਆਂ 'ਚ ਕੰਮ ਕੌਣ ਕਰੂਗਾ। ਉਸ ਤੋਂ ਬਾਅਦ ਕਿੰਨੇ ਕਿੰਨੇ ਸਿੱਖ ਸੰਸਥਾਵਾਂ ਦੇ ਲੋਕ ਖੁੱਲ੍ਹ ਕੇ ਬੋਲ ਰਹੇ ਨੇ, ਕਿੰਨੇ ਕਿਸਾਨ ਜਥੇਬੰਦੀਆਂ ਖੁੱਲ੍ਹ ਕੇ ਬੋਲੀਆਂ ਨੇ ਵੀ ਨਹੀਂ, ਇਹਨਾਂ ਨੂੰ ਅਸੀਂ ਨਹੀਂ ਬਾਹਰ ਕੱਢ ਸਕਦੇ। ਕਿਉਂ? ਅਗਰ ਅਸੀਂ ਇਹਨਾਂ ਨੂੰ ਅੱਜ ਬਾਹਰ ਕੱਢਤਾ, ਸਾਡੇ ਖੇਤਾਂ 'ਚ ਕੰਮ ਕੌਣ ਕਰੂਗਾ? ਅਗਰ ਇੱਥੋਂ ਯੂਪੀ ਬਿਹਾਰ ਵਾਲੇ ਵਾਪਸ ਚਲੇ ਗਏ ਨਾ, ਉੱਥੋਂ ਵੀ ਸਾਡੀਆਂ ਵਾਪਸੀਆਂ ਪੈਣਗੀਆਂ।
ਸੰਦੀਪ ਸਿੰਘ ਸਨੀ ਜੋ ਕਿ ਇੱਕ ਵਾਰ ਫਿਰ ਤੋਂ ਸੁਰਖੀਆਂ ਦੇ ਵਿੱਚ ਨੇ, ਸੁਧੀਰ ਸੂਰੀ ਦਾ ਕਤਲ ਕਰਨ ਵਾਲੇ ਤੇ ਜੇਲ੍ਹ ਦੇ ਵਿੱਚ ਬੰਦ ਸੂਬਾ ਸਿੰਘ ਦਾ ਕਤਲ ਕਰਨ ਵਾਲੇ ਸੰਦੀਪ ਸਨੀ ਜੋ ਕਿ ਸੁਰਖੀਆਂ ਦੇ ਵਿੱਚ ਆਏ ਨੇ। ਤੁਹਾਨੂੰ ਦੱਸ ਦਈਏ, ਸੂਬਾ ਸਿੰਘ ਜਿਨ੍ਹਾਂ ਦੀ ਬਾਡੀ ਜੋ ਹੈ ਉਹਨਾਂ ਦੇ ਘਰਦਿਆਂ ਨੇ ਲੈਣ ਲਈ ਮਨਾ ਕਰ ਦਿੱਤਾ ਹੈ ਤੇ ਉੱਥੇ ਹੀ ਸ਼ਿਵ ਸੈਨਾ ਦੇ ਪ੍ਰਧਾਨ ਰਾਜੀਵ ਟੰਡਨ ਜੀ ਕਹਿ ਰਹੇ ਹੈ ਕਿ ਉਹਨਾਂ ਦਾ ਅੰਤਿਮ ਸੰਸਕਾਰ ਮੈਂ ਕਰੂੰਗਾ ਤੇ ਉਹਨਾਂ ਨਾਲ ਗੱਲਬਾਤ ਕਰਦੇ ਹੋਏ ਜਾਣਾਂਗੇ ਕਿ ਉਹ ਕਿਉਂ ਕਰਨਗੇ, ਕੀ ਹੱਕ ਬਣਦਾ ਹੈ ਉਹਨਾਂ ਦਾ ਅੰਤਿਮ ਸੰਸਕਾਰ ਕਰਨ ਦਾ। ਜੀ।
ਜੈਕਾਰਾ ਵੀਰ ਬਜਰੰਗੇ, ਬੰਮ ਬੰਮ ਬੋਲੇ, ਬੰਮ ਬੰਮ ਬੋਲੇ। Punjab ਦੀ ਧਰਤੀ ਦਾ ਪੁੱਤਰ ਹੋਣ ਦੇ ਨਾਤੇ ਰਾਜੀਵ ਟੰਡਨ ਜੀ ਦਾ ਜਨਮ ਪੰਜਾਬ ਦੀ ਧਰਤੀ ਤੇ ਹੋਇਆ, ਸੂਬਾ ਸਿੰਘ ਪੁਲਿਸ ਅਫਸਰ ਜਿਹਦਾ ਜਨਮ punjab ਦੀ ਧਰਤੀ ਤੇ ਹੋਇਆ, ਉਸ ਹੋਣ ਦੇ ਨਾਤੇ, ਇੱਕ ਮਾਂ ਦੇ ਪੁੱਤਰ ਹੋਣ ਦੇ ਨਾਤੇ ਰਾਜੀਵ ਟੰਡਨ ਕਹਿੰਦਾ, ਉਹਦੇ ਸਾਥੀ ਕਹਿੰਦੇ, ਹਿੰਦੂ ਜਾਗੋ ਕੋਰ ਕਮੇਟੀ ਕਹਿੰਦੀ, ਸ਼ਿਵ ਸੈਨਾ punjab ਕਹਿੰਦੀ, ਹੋਰ ਧਾਰਮਿਕ ਸੰਸਥਾਵਾਂ ਕਹਿੰਦੀਆਂ ਵੀ ਇਹਨਾਂ ਦਾ ਅੰਤਿਮ ਸੰਸਕਾਰ ਅਸੀਂ ਕਰਾਂਗੇ। ਰਾਜੀਵ ਟੰਡਨ ਨਹੀਂ ਇਕੱਲਾ ਕਹਿੰਦਾ, ਪੂਰਾ ਹਿੰਦੂ ਸਮਾਜ ਕਹਿੰਦਾ, ਕਿਉਂਕਿ ਇਹਨਾਂ ਨੇ ਸਾਡੇ ਲਈ ਕੁਰਬਾਨੀਆਂ ਦਿੱਤੀਆਂ, ਇਹਨਾਂ ਨੇ ਸਾਡੇ ਲਈ ਸ਼ਹਾਦਤਾਂ ਦਿੱਤੀਆਂ। ਜਦੋਂ ਪੰਜਾਬ 'ਚ ਅੱਤਵਾਦ ਦਾ ਦੌਰ ਸੀ, ਉਦੋਂ ਸਾਡੀ ਰੱਖਿਆ ਕਿਹਨੇ ਕੀਤੀ? ਇਹਨਾਂ ਵਰਗੇ ਪੁਲਿਸ ਅਫਸਰਾਂ ਦੁਆਰਾ, ਇਹਨਾਂ ਵਰਗੇ ਪੁਲਿਸ ਅਫਸਰਾਂ ਦੁਆਰਾ। ਜਦੋਂ AK-47 ਲੈ ਕੇ ਟ੍ਰੇਨਾਂ 'ਚੋਂ, ਬੱਸਾਂ 'ਚੋਂ ਕੱਢ ਕੱਢ ਕੇ, ਚੁਣ ਚੁਣ ਕੇ, ਰੋਡੇ ਮੋਨਿਓ ਬਾਹਰ ਆ ਜਾਓ, ਸਾਡੇ ਕਤਲ ਕੀਤੇ ਜਾਂਦੇ ਸੀ ਨਾ ਸਾਡੇ ਭਰਾਵਾਂ ਦੇ, ਉਦੋਂ ਇਹਨਾਂ ਨੇ, ਆ ਮੇਰੇ ਭਰਾ ਨੇ ਆਪਣੀ ਜਾਨ ਹਥੇਲੀ ਤੇ ਲੈ ਕੇ ਸਾਡੀ ਰੱਖਿਆ ਕੀਤੀ। ਅੱਜ ਸਾਡੀ ਵਾਰੀ ਹੈ ਵੀ ਇਹਨਾਂ ਦਾ ਮੁੱਲ ਚੁਕਾਈਏ, ਅਸੀਂ ਇਹਨਾਂ ਦਾ ਮੁੱਲ ਚੁਕਾਣਾ ਹੈ।
ਸਰ, ਜਿਵੇਂ ਕਿ ਵੇਖਿਆ ਜਾਂਦਾ ਹੈ, ਹਰ ਵਾਰੀ ਤੁਸੀਂ ਕੋਈ ਇਦਾਂ ਦਾ ਟੌਪਿਕ ਚੱਕਦੇ ਹੋ ਜਿਹਦੇ ਨਾਲ ਬਹੁਤ ਹੀ ਲਾਈਮਲਾਈਟ ਕ੍ਰੀਏਟ ਹੁੰਦੀ ਹੈ, ਬਹੁਤ ਟੀਆਰਪੀ ਕ੍ਰੀਏਟ ਹੁੰਦੀ ਹੈ, ਇਦਾਂ ਹੀ ਕਿਉਂ ਚੱਕਦੇ ਹੋ?
ਨਹੀਂ, ਲਾਈਮਲਾਈਟ ਨਹੀਂ, ਦੇਖੋ ਮੇਰਾ ਫਰਜ਼ ਬਣਦਾ ਨਾ, ਮੈਂ ਕਿਹਾ ਮੇਰੀ ਇੱਕ ਧਰਤੀ ਮਾਂ ਦਾ ਪੁੱਤਰ, ਮੈਂ ਪੰਜਾਬ ਦੀ ਧਰਤੀ ਦਾ ਪੁੱਤਰ, ਇਹ ਵੀ ਸਾਡੇ ਪੰਜਾਬ ਦੀ ਧਰਤੀ ਦਾ ਪੁੱਤਰ, ਇਦਾਂ ਦੀ ਗੱਲ ਨਾ ਕਰੋ। ਕੋਈ ਵੀ ਪੰਜਾਬ ਦੇ ਹਿੱਤ ਦੀ ਗੱਲ ਹੋਏਗੀ ਤਾਂ ਸ਼ਿਵ ਸੈਨਾ ਪੰਜਾਬ ਹਿੰਦੂ ਜਾਗੋ ਕੋਰ ਕਮੇਟੀ ਖੁੱਲ੍ਹ ਕੇ ਆਵਾਜ਼ ਬੁਲੰਦ ਕਰੇਗੀ ਆਪਣੀ।
ਸਰ, ਪਰ ਹਮੇਸ਼ਾ ਇਦਾਂ ਹੀ ਵੇਖਿਆ ਜਾਂਦਾ ਹੈ ਕਿ ਜੋ ਹੈ ਕੋਈ ਵੀ ਪੰਜਾਬ ਦੇ ਵਿੱਚ ਟੌਪਿਕ ਉੱਠਦਾ ਹੈ ਤੇ ਤੁਸੀਂ ਹਮੇਸ਼ਾ ਉਹਦੇ ਆਪੋਜ਼ਿਟ ਹੀ ਖੜੇ ਹੁੰਦੇ ਹੋ, ਐਂਟੀ ਦੇ ਵਿੱਚ ਹੀ ਹੁੰਦੇ ਹੋ। ਜੇ ਪ੍ਰਵਾਸੀਆਂ ਦੇ ਮੁੱਦੇ ਦੀ ਗੱਲ ਕਰੀਏ, ਪ੍ਰਵਾਸੀਆਂ ਦੇ ਮੁੱਦੇ ਵਿੱਚ ਵੀ ਤੁਸੀਂ ਐਂਟੀ ਸੀਗੇ, ਜਾਂ ਹੋਰ ਵੀ ਕੋਈ ਮੁੱਦਾ ਉੱਠਦਾ ਹੈ।
ਜਦੋਂ ਪੰਜਾਬ 'ਚ ਪੰਚਾਇਤਾਂ ਨੇ ਮਤੇ ਪਾਸ ਕੀਤੇ ਨਾ ਮਤੇ ਪਾਸ ਵੀ ਭਈਏ ਭਜਾਓ, ਮਤਲਬ ਪ੍ਰਵਾਸੀ ਭਜਾਓ, ਪੰਜਾਬ ਬਚਾਓ। ਜਦੋਂ ਅਸੀਂ ਲੋਕ ਖੁੱਲ੍ਹ ਕੇ ਬੋਲੇ, ਖੁੱਲ੍ਹ ਕੇ ਅਸੀਂ ਪ੍ਰਵਾਸੀਆਂ ਦੇ ਹੱਕ 'ਚ ਖੜੇ, ਅਸੀਂ ਗੱਲਾਂ ਸਮਝਾਈਆਂ ਵੀ ਖੇਤਾਂ 'ਚ ਕੰਮ ਕੌਣ ਕਰੂਗਾ। ਅਸੀਂ ਕੀ ਸਮਝਾਇਆ ਵੀ ਜਿਹੜੀ ਤੁਹਾਡੀ ਗਾਰ ਆ ਗਈ ਉਹ ਕੌਣ ਚੱਕੂਗਾ, ਤੁਹਾਡੇ ਝੋਨਾ ਕੌਣ ਲਾਊਗਾ, ਤੁਹਾਡੀ ਕਣਕ ਕੌਣ ਵੱਢੂਗਾ, ਤੁਹਾਡੀ ਫੈਕਟਰੀਆਂ 'ਚ ਕੰਮ ਕੌਣ ਕਰੂਗਾ। ਉਸ ਤੋਂ ਬਾਅਦ ਕਿੰਨੇ ਕਿੰਨੇ ਸਿੱਖ ਸੰਸਥਾਵਾਂ ਦੇ ਲੋਕ ਖੁੱਲ੍ਹ ਕੇ ਬੋਲ ਰਹੇ ਨੇ, ਕਿੰਨੇ ਕਿਸਾਨ ਜਥੇਬੰਦੀਆਂ ਖੁੱਲ੍ਹ ਕੇ ਬੋਲੀਆਂ ਨੇ ਵੀ ਨਹੀਂ, ਇਹਨਾਂ ਨੂੰ ਅਸੀਂ ਨਹੀਂ ਬਾਹਰ ਕੱਢ ਸਕਦੇ। ਕਿਉਂ? ਅਗਰ ਅਸੀਂ ਇਹਨਾਂ ਨੂੰ ਅੱਜ ਬਾਹਰ ਕੱਢਤਾ, ਸਾਡੇ ਖੇਤਾਂ 'ਚ ਕੰਮ ਕੌਣ ਕਰੂਗਾ? ਅਗਰ ਅਸੀਂ ਇੱਥੇ ਇਹਨਾਂ ਦੀ ਰੇਹੜੀਆਂ ਤੋੜੀਆਂ ਨਾ, ਤਾਂ ਯੂਪੀ, ਬਿਹਾਰ, ਹਰਿਆਣਾ, ਹਿਮਾਚਲ, ਮੱਧ ਪ੍ਰਦੇਸ਼, ਮਹਾਰਾਸ਼ਟਰ ਤੱਕ ਸਾਨੂੰ ਮਾਰ ਪਏਗੀ ਵੀ ਸਾਡੀਆਂ ਰੇਹੜੀਆਂ, ਸਾਡੀਆਂ ਦੁਕਾਨਾਂ ਉੱਥੇ ਤੋੜੀਆਂ ਜਾਣਗੀਆਂ। ਅਗਰ ਇੱਥੋਂ ਯੂਪੀ ਬਿਹਾਰ ਵਾਲੇ ਵਾਪਸ ਚਲੇ ਗਏ ਨਾ, ਉੱਥੋਂ ਵੀ ਸਾਡੀਆਂ ਵਾਪਸੀਆਂ ਪੈਣਗੀਆਂ।
ਸਰ, ਜੇ ਸੂਬਾ ਸਿੰਘ ਜੀ ਦੀ ਗੱਲ ਕਰੀਏ ਤਾਂ ਜੋ ਇਹਨਾਂ ਦੀ ਫੈਮਿਲੀ ਵੀ ਬੋਡੀ ਲੈਣ ਨੂੰ ਤਿਆਰ ਨਹੀਂ, ਪਰ ਤੁਸੀਂ ਜੋ ਦਾਅਵਾ ਕਰਦੇ ਹੋ ਅਸੀਂ ਅੰਤਿਮ ਸੰਸਕਾਰ ਕਰਾਂਗੇ, ਪਰ ਇਹ ਦਾਅਵਾ ਕਿਉਂ ਕੀਤਾ ਜਾ ਰਿਹਾ ਹੈ? ਕੀ ਇਹਦੇ ਪਿੱਛੇ ਕਾਰਨ ਹੈ? ਤੁਸੀਂ ਕਹਿ ਰਹੇ ਹੋ ਕਿ ਇਹ ਇਹਨਾਂ ਦੇ ਧਰਤੀ ਦੇ ਪੁੱਤਰ ਹੈ, ਮੈਂ ਵੀ ਧਰਤੀ ਦਾ ਪੁੱਤਰ ਹੈ, ਪਰ ਉੱਥੇ ਹੀ ਇਹਨਾਂ ਦਾ ਜੋ ਨਾਮ ਹੈ ਉਹ 84 ਦੇ ਦੰਗਿਆਂ ਦੇ ਨਾਲ ਜੁੜਿਆ ਹੋਇਆ ਹੈ ਕਿ ਇਹਨਾਂ ਦੇ ਵੱਲੋਂ ਮਾਸੂਮ ਲੋਕਾਂ ਦੀ ਜਾਨ ਲਿੱਤੀ ਗਈ।
ਹਿਊਮਨ ਰਾਈਟ ਦੁਆਰਾ, ਸੀਬੀਆਈ ਦੁਆਰਾ ਝੂਠੇ ਪਰਚੇ ਦਰਜ ਕਰਕੇ ਇਹਨਾਂ ਨੂੰ ਜੇਲ੍ਹ ਭੇਜਿਆ ਗਿਆ। ਸੀਬੀਆਈ ਸਾਡੀ ਇੰਨੀ ਹਿਤੈਸ਼ੀ ਸੀ ਪੰਜਾਬ ਦੇ ਲੋਕਾਂ ਦੀ, ਹਿਊਮਨ ਰਾਈਟ ਅਗਰ ਇੰਨਾ ਹਿਤੈਸ਼ੀ ਸੀ, ਜਦੋਂ ਪੰਜਾਬ 'ਚ ਅੱਤਵਾਦ ਦਾ ਦੌਰ ਸੀ, ਜਦੋਂ ਮਾਸੂਮ ਲੋਕਾਂ ਦਾ ਕਤਲ ਹੁੰਦਾ ਸੀ, ਹਿਊਮਨ ਰਾਈਟ ਉਦੋਂ ਕਿੱਦਾਂ ਸੀ, ਕਿੱਥੇ ਸੀ? ਮੇਰਾ ਸਵਾਲ ਹੈ, ਸੀਬੀਆਈ ਕਿੱਥੇ ਸੀ? ਦੱਸੇ ਨਾ ਮੈਨੂੰ ਵੀ ਸੀਬੀਆਈ 1980 ਤੋਂ ਲੈ ਕੇ 1992 ਤੱਕ ਸੀਬੀਆਈ ਕਿੱਥੇ ਸੀ, ਹਿਊਮਨ ਰਾਈਟ ਕਿੱਥੇ ਸੀ? ਦੱਸੋ ਨਾ। ਜਦੋਂ ਸਾਨੂੰ ਚੁਣ ਕੇ ਮਾਰਿਆ ਸੀ, ਚਲੋ ਸੀਬੀਆਈ ਨੇ ਉਹ ਕੇਸ ਖੋਲ੍ਹੇ ਜਿਹੜੇ ਟ੍ਰੇਨਾਂ ਚੋਂ ਕੱਢ ਕੇ ਹਿੰਦੂ ਮਾਰੇ ਗਏ, ਉਹ ਕੇਸ ਓਪਨ ਕੀਤੇ। ਜਿਹੜੇ ਬੱਸਾਂ ਚੋਂ ਕੱਢ ਕੇ ਸਾਡੇ ਹਿੰਦੂ ਭਰਾ ਮਾਰੇ ਗਏ, ਉਹ ਕੇਸ ਓਪਨ ਕੀਤੇ। ਘਰਾਂ ਚੋਂ ਕੱਢ ਕੇ ਜਦੋਂ ਸਾਡੇ ਹਿੰਦੂ ਮਾਰੇ ਗਏ, ਉਹ ਕੇਸ ਓਪਨ ਕੀਤੇ। ਪਰਚੀਆਂ ਘੜਿਆਂ ਚੋਂ ਕੱਢ ਕੱਢ ਕੇ ਜਦੋਂ ਪੰਜਾਬ ਦੇ ਸ਼ਾਂਤੀ ਪ੍ਰਿਯ ਲੋਕਾਂ ਦਾ ਕਤਲ ਕੀਤਾ ਗਿਆ, ਉਹ ਕੇਸ ਸੀਬੀਆਈ ਦੁਆਰਾ ਖੋਲ੍ਹੇ ਗਏ, ਹਿਊਮਨ ਰਾਈਟ ਦੁਆਰਾ ਉਹ ਸਵਾਲ ਚੱਕੇ ਗਏ। ਦੱਸੋ ਨਾ, ਕਿਆ ਪੰਜਾਬ ਦੇ ਵਿੱਚ ਜਿਹੜਾ ਹਿੰਦੂ ਸਮਾਜ ਰਹਿ ਰਿਹਾ ਭੇਡ ਬੱਕਰੀਆਂ ਰਹਿ ਰਿਹਾ? ਸਾਡੀ ਗੱਲ ਸੁਣਨ ਵਾਲਾ ਕੋਈ ਨਹੀਂ ਹੋਏਗਾ?
ਸਰ, ਤੁਹਾਨੂੰ ਨਹੀਂ ਲੱਗਦਾ ਜੇ ਤੁਸੀਂ ਇਹ ਕਦਮ ਚੱਕੋਗੇ ਤੇ ਪੰਜਾਬ ਦੇ ਵਿੱਚ ਜੋ ਹੈ ਪੰਜਾਬ ਦਾ ਮਾਹੌਲ ਖਰਾਬ ਹੋਏਗਾ?
ਕਾਹਦਾ ਮਾਹੌਲ ਖਰਾਬ? ਅਸੀਂ ਆਪਦੀ ਹੱਕ ਦੀ ਗੱਲ ਕਰ ਰਹੇ ਹਾਂ ਮੈਡਮ ਜੀ। ਇਹ ਮੇਰਾ ਭਰਾ
ਮੇਰਾ ਭਰਾ, ਮੈਂ ਉਹਦਾ ਅੰਤਿਮ ਸੰਸਕਾਰ ਨਹੀਂ ਕਰ ਸਕਦਾ? ਦੱਸੋ ਨਾ, ਮੈਂ ਇਹਦੀ ਰਸਮ ਪਗੜੀ ਨਹੀਂ ਕਰ ਸਕਦਾ? ਮੇਰਾ ਭਰਾ, ਮੇਰੀ ਮਾਂ ਧਰਤੀ ਮਾਂ ਦਾ ਪੁੱਤਰ, ਮੈਂ ਇਹਦਾ ਅੰਤਿਮ ਸੰਸਕਾਰ ਨਹੀਂ ਕਰ ਸਕਦਾ? ਮੈਂ ਇਹਦੀ ਰਸਮ ਪਗੜੀ ਨਹੀਂ ਕਰ ਸਕਦਾ? ਇਹ ਦੱਸੋ, ਇਹਦਾ ਮਾਹੌਲ ਖਰਾਬ ਹੋ ਜਾਊਗਾ? ਮਾਹੌਲ ਤਾਂ ਤਾਂ ਖਰਾਬ ਹੋਏਗਾ, ਇਹਦੀ ਬੋਡੀ ਅਗਰ ਇੱਥੇ ਪਈ ਰਹੀ ਤਾਂ ਮਾਹੌਲ ਖਰਾਬ ਹੋਏਗਾ। ਸਾਰੇ ਪੰਜਾਬ ਦੇ ਲੋਕ ਜਿਹੜੇ ਸਨਾਤਨ ਧਰਮ ਨੂੰ ਪਿਆਰ ਕਰਦੇ ਨੇ, ਪੰਜਾਬ ਨੂੰ ਪਿਆਰ ਕਰਦੇ ਨੇ, ਕਿਤੇ ਖੜੇ ਹੋ ਕੇ ਇਹਨਾਂ ਦੇ ਇਹਦੇ ਸੂਬਾ ਸਿੰਘ ਜੀ ਦੇ ਹੱਕ 'ਚ ਨਾ ਖੜੇ ਹੋ ਜਾਣ ਵੀ ਪੰਜਾਬ ਜਾ ਕਿੱਥੇ ਰਿਹਾ, ਸਾਡੇ ਪੰਜਾਬ ਦੇ ਹਾਲਾਤ ਕੀ ਬਣ ਰਹੇ ਨੇ, ਵੀ ਇੱਕ ਡੈੱਡ ਬੋਡੀ ਇੱਕ ਸੰਸਕਾਰ ਕਰਨ ਨੂੰ ਵੀ ਲੋਕਾਂ ਨੂੰ ਡਰ ਲੱਗਦਾ ਪਿਆ। ਵੀ ਐਸੇ ਹਾਲਾਤ ਅੱਤਵਾਦ ਦੇ ਟਾਈਮ ਵੀ ਨਹੀਂ ਰਹੇ, ਉਦੋਂ ਵੀ ਲੋਕਾਂ ਅੱਤਵਾਦੀਆਂ ਨੇ ਗੋਲੀਆਂ ਮਾਰੀਆਂ, ਪਰ ਲੋਕਾਂ ਦੇ ਅੰਤਿਮ ਸੰਸਕਾਰ ਵੀ ਹੋਏ ਨੇ। ਪਰ ਐਸਾ ਪੰਜਾਬ ਦਾ ਕਿਹੜਾ ਹਾਲਾਤ ਇਸ ਵਕਤ ਹੋ ਗਿਆ ਵੀ ਵਿਅਕਤੀ ਦੀ ਬੰਦੇ ਦੀ ਹੱਤਿਆ ਕਰ ਦਿੱਤੀ ਹੋਵੇ ਤੇ ਉਹਦਾ ਪਰਿਵਾਰ ਸੰਸਕਾਰ ਕਰਨ ਤੋਂ ਡਰੇ। ਐਸੇ ਹਾਲਾਤ 1980 ਤੋਂ ਲੈ ਕੇ 1992 ਤੱਕ ਨਹੀਂ ਸੀ ਜੋ ਹਾਲਾਤ ਹੁਣ ਹੋ ਚੁੱਕੇ ਨੇ।
ਇਹ ਉਹ ਸ਼ਖਸ ਨੇ ਔਰ ਇਹਨਾਂ ਵਰਗੇ ਕਈ ਜੇਲ੍ਹਾਂ 'ਚ ਬੈਠੇ ਨੇ ਪੰਜਾਬ ਪੁਲਿਸ ਦੇ ਜਾਂਬਾਜ਼ ਅਫਸਰ, ਜਿਨ੍ਹਾਂ ਨੇ ਹਿੰਦੂ ਪਰਿਵਾਰਾਂ ਨੂੰ ਨਿਆਂ ਦਿੱਤਾ। ਸਨ 80 ਤੋਂ ਲੈ ਕੇ 95 ਜਿਹੜੇ ਹਿੰਦੂ ਪਰਿਵਾਰ ਬੱਸਾਂ ਕੱਢ ਕੱਢ ਕੇ ਮਾਰੇ ਗਏ, ਤਾਂ ਤੁਹਾਨੂੰ ਨਿਆਂ ਦੇਣ ਵਾਲੇ ਇਹ ਲੋਕ ਸੀ, ਕੋਈ ਸਰਕਾਰਾਂ ਨਹੀਂ ਸੀ। ਇਹਨਾਂ ਅਫਸਰਾਂ ਨੇ ਜਦੋਂ ਸਟੈਂਡ ਤੁਹਾਡਾ ਲੋਕਾਂ ਨਾਲ ਲਿਆ ਤਾਂ ਜਾ ਕੇ ਤੁਹਾਡਾ ਪਰਿਵਾਰ 35,000 ਹਿੰਦੂ ਮਰਿਆ, ਜਿਹੜਾ ਪੰਜਾਬ ਤੁਹਾਨੂੰ ਨਿਆਂ ਦਿੱਤਾ ਗਿਆ। ਔਰ ਅੱਜ ਦੇਖਣ ਨੂੰ ਕੀ ਮਿਲ ਰਿਹਾ? ਮੈਂ ਤਾਂ ਕਹੂੰਗਾ ਹਰ ਇੱਕ ਪੰਜਾਬੀ ਹਿੰਦੂ ਨੂੰ ਇਹਨਾਂ ਦੇ ਹੱਕ 'ਚ ਆਉਣਾ ਚਾਹੀਦਾ, ਸੂਬਾ ਸਿੰਘ ਦੇ ਹੱਕ ਦੇ ਵਿੱਚ ਆਉਣਾ ਚਾਹੀਦਾ। ਹਰ ਇੱਕ ਪੰਜਾਬੀ ਨੂੰ, ਹਰ ਸਨਾਤਨੀ ਨੂੰ, ਹਰ ਇੱਕ ਪੰਜਾਬੀ ਨੂੰ, ਹਰ ਹਿੰਦੂ ਨੂੰ ਇਹਨਾਂ ਦੇ ਹੱਕ 'ਚ ਆਉਣਾ ਚਾਹੀਦਾ ਵੀ ਇਹ ਉਹ ਸ਼ਖਸ ਨੇ ਵੀ ਜਿਨ੍ਹਾਂ ਨੇ ਪੰਜਾਬ ਦੇ ਵਿੱਚ 80 ਦੇ ਦਹਾਕਿਆਂ ਦੇ ਵਿੱਚ ਤੁਹਾਡੀ ਰਾਖੀ ਕੀਤੀ, ਆਪਣੇ ਪਰਿਵਾਰ ਦੀ ਜਾਨ ਦੀ ਪਰਵਾਹ ਨਹੀਂ ਕੀਤੀ, ਆਪਣੇ ਜਾਨ ਦੀ ਪਰਵਾਹ ਨਾ ਕੀਤੀ, ਤੁਹਾਡੇ ਲਈ ਲੜਦੇ ਰਹੇ, ਤੁਹਾਡੇ ਲਈ ਮਰਦੇ ਰਹੇ।
ਪਰ ਇੱਕ ਗੱਲ ਹੈ ਨਾ, ਜੇ ਅਸੀਂ ਸ਼ਿਵ ਸੈਨਾ ਪੰਜਾਬ ਵੱਲੋਂ ਜੇ ਇੰਨਾ ਵੱਡਾ ਐਲਾਨ ਕੀਤਾ ਤਾਂ ਇੱਕ ਐਲਾਨ ਤੁਹਾਡੇ ਮੀਡੀਆ ਰਾਹੀਂ, ਤੁਹਾਡੇ ਚੈਨਲ ਰਾਹੀਂ ਹੋਰ ਕਰਾਂਗੇ ਕਿ ਆਉਣ ਵਾਲੇ ਟਾਈਮ ਦੇ ਵਿੱਚ ਜਿੰਨੇ ਵੀ ਪੁਲਿਸ ਵਾਲੇ ਨਜਾਇਜ਼ ਅੰਦਰ ਬੈਠੇ ਨੇ, ਉਹਨਾਂ ਲਈ ਸ਼ਿਵ ਸੈਨਾ ਪੰਜਾਬ ਸੜਕਾਂ ਤੇ ਉਤਰੇਗੀ, ਚਾਹੇ ਸਾਨੂੰ ਦਿੱਲੀ ਤੱਕ ਧਰਨਾ ਲਗਾਉਣਾ ਪਵੇ, ਚੰਡੀਗੜ੍ਹ ਤੱਕ ਧਰਨਾ ਲਗਾਉਣਾ ਪਵੇ, ਤੇ ਸ਼ਿਵ ਸੈਨਾ ਪੰਜਾਬ ਸ਼੍ਰੀ ਰਾਜੀਵ ਟੰਡਨ ਦਿਸ਼ਾ ਨਿਰਦੇਸ਼ ਦੇ ਉੱਤੇ ਪੂਰੀ ਸੜਕਾਂ ਤੇ ਉਤਰ ਕੇ ਇਹਨਾਂ ਦਾ ਸਾਥ ਦੇਗੀ ਤੇ ਇਹਨਾਂ ਨੂੰ ਛੁਡਾਏਗੀ ਤੇ ਜਿਹੜੇ ਕ੍ਰਿਮੀਨਲ ਨੇ ਉਹਨਾਂ ਨੂੰ ਫਾਂਸੀ ਦੀ ਸਜ਼ਾ ਦੀ ਮੰਗ ਕਰੇਗੀ।
ਸਰ, ਜਿਵੇਂ ਵੇਖਿਆ ਜਾਂਦਾ ਹੈ ਪੰਜਾਬ ਦੇ ਵਿੱਚ ਹੋਰ ਵੀ ਕਾਫੀ ਇੱਦਾਂ ਦੇ ਮੁੱਦੇ ਨੇ ਕਿ ਜੋ ਸ਼ਰੇਆਮ ਜੋ ਹੈ ਕਤਲ ਕਰਕੇ ਬਾਹਰ ਨੂੰ ਭੱਜੇ ਹੋਏ ਹੈ, ਉੱਥੇ ਮਤਲਬ ਇੰਨਾ ਐਕਸ਼ਨ ਨਹੀਂ ਲਿੱਤਾ ਜਾ ਰਿਹਾ, ਉੱਥੇ ਨਹੀਂ ਸ਼ਿਵ ਸੈਨਾ ਬੋਲ ਰਹੀ।
ਉਹ ਤਾਂ ਚਲੋ ਮੈਂ ਕਿਹਾ ਭੱਜ ਗਿਆ, ਉਹ ਤਾਂ ਜਿਹੜੇ ਭੱਜ ਗਏ ਭੱਜ ਗਏ। ਸੰਨੀ ਤਾਂ ਜੇਲ੍ਹ ਦੇ ਵਿੱਚ, ਉਹ ਤਾਂ ਜੇਲ੍ਹ ਦੇ ਵਿੱਚ ਵੀ ਮਾਨ। ਇਦਾਂ ਦੇ ਬੰਦੇ ਨੂੰ ਤਾਂ ਚੌਂਕ ਦੇ ਵਿੱਚ ਖੜਾ ਕੇ ਫਾਂਸੀ ਦਿੱਤੀ ਜਾਵੇ ਚਾਹੇ ਗੋਲੀ ਮਾਰ ਦਿੱਤੀ ਜਾਵੇ। ਜਿਹੜਾ ਬਾਹਰ ਵੀ ਕਤਲ ਕਰ ਰਿਹਾ ਤੇ ਜੇਲ੍ਹ ਦੇ ਅੰਦਰ ਵੀ ਕਤਲ ਕਰ ਰਿਹਾ, ਉਹਨੂੰ ਕੋਈ ਸਮਾਜ ਦਾ ਡਰ ਨਹੀਂ, ਉਹਨੂੰ ਕੋਈ ਕਾਨੂੰਨ ਦਾ ਡਰ ਨਹੀਂ, ਉਹਨੂੰ ਕੋਈ ਜੇਲ੍ਹ ਦਾ ਡਰ ਨਹੀਂ। ਉਹਦੇ ਲਈ ਇੱਕੋ ਹੀ ਸਜ਼ਾ, ਮੌਤ ਤੇ ਮੌਤ ਤੇ ਮੌਤ।
ਇਹਨਾਂ ਦੀ ਸਭ ਤੋਂ ਵੱਡੀ ਗੱਲ ਕੀ ਆ, ਇਹਨਾਂ ਦੀ ਹੱਤਿਆ ਹੋਣ ਦਾ ਕਾਰਨ ਕੀ ਆ?
ਜਦੋਂ ਸੁਧੀਰ ਸੂਰੀ ਦਾ ਕਤਲ ਹੁੰਦਾ ਵਾ, ਉੱਥੇ ਕਿੰਨੇ ਪੁਲਿਸ ਮੁਲਾਜ਼ਮ ਖੜੇ ਸੀਗੇ? ਜੇ ਉਹਨਾਂ ਚੋਂ ਹੀ ਕੋਈ ਸੂਬਾ ਸਿੰਘ ਬਣ ਜਾਂਦਾ ਤਾਂ ਅੱਜ ਸੰਦੀਪ ਸੰਨੀ ਦੀ ਹਿੰਮਤ ਨਹੀਂ ਪੈਂਦੀ, ਸੰਨੀ ਸਿੰਘ ਦੀ ਹਿੰਮਤ ਨਹੀਂ ਪੈਂਦੀ ਸੀ ਇਹਨਾਂ ਦੀ ਹੱਤਿਆ ਕਰ ਦੇਵੇ, ਉਹ ਵੀ ਜੇਲ੍ਹ ਦੇ ਵਿੱਚ, ਇਹਨਾਂ ਵੱਲ ਦੇਖ ਵੀ ਜਾਵੇ।
ਦੇਖ ਵੀ ਜਾਂਦਾ, ਇਹਨਾਂ ਵੱਲ ਦੇਖ ਵੀ ਜਾਂਦਾ।
ਇਹੀ ਤਾਂ ਪੁਲਿਸ, ਪੰਜਾਬ ਪੁਲਿਸ ਦੇ ਹੌਸਲੇ ਕਿੱਦਾਂ ਗਿਰ ਗਏ? ਜਿਹੜੀ ਪੰਜਾਬ ਪੁਲਿਸ ਪੂਰੇ ਆਲ ਇੰਡੀਆ 'ਚ, ਪੂਰੇ ਵਰਲਡ 'ਚ ਨੰਬਰ 1 ਗਿਣੀ ਜਾਂਦੀ ਸੀਗੀ, ਅੱਜ ਤਾਂ ਹੌਸਲੇ ਕਿੱਦਾਂ ਗਿਰ ਗਏ? ਜਦੋਂ ਇਦਾਂ ਦੇ ਅਫਸਰ ਜਿਹੜੇ ਦਿਲੋਂ ਕੰਮ ਕਰਨ ਵਾਲੇ ਪੰਜਾਬ ਦੇ ਲਈ ਜੇਲ੍ਹਾਂ 'ਚ ਬੈਠੇ ਨੇ ਨਾ, ਤਾਂ ਅਗਲਾ ਕਹਿੰਦਾ ਮੈਂ ਆਪ ਦੀ ਬਲਦੀ ਅੱਗ ਸਿਰ ਕਿਉਂ ਦੇਵਾਂ, ਕੱਲ ਨੂੰ ਮੈਂ ਕਿਤੇ ਐਨਕਾਊਂਟਰ ਕਰਾਂ ਮੇਰੇ ਜਵਾਕ ਰੁੱਲ ਜਾਣਗੇ। ਅਗਲਾ ਕਹਿੰਦਾ ਮੈਨੂੰ ਕੀ ਲੋੜ ਹੈ।
ਸਰ, ਪਰ ਜੇ ਸੁਧੀਰ ਸੂਰੀ ਦੀ ਗੱਲ ਕੀਤੀ ਜਾਵੇ, ਉਹਨਾਂ ਦੇ ਵੱਲੋਂ ਬਹੁਤ ਹੀ ਜ਼ਿਆਦਾ ਅਪਸ਼ਬਦਾਂ ਦਾ ਜੋ ਪ੍ਰਯੋਗ ਕੀਤਾ ਜਾਂਦਾ ਸੀਗਾ, ਕਾਫੀ ਏਦਾਂ ਦੇ ਸ਼ਬਦ ਜੋ ਲੋਕਾਂ ਦੀ
ਕਿਹੜੇ ਅਪਸ਼ਬਦ ਸੀਗੇ ਦੱਸੋ ਮੈਨੂੰ?
ਇਲਜ਼ਾਮ ਨੇ
ਇਲਜ਼ਾਮ ਹੈ ਝੂਠੇ, ਉਹਦਾ ਜੋ ਮਰਜ਼ੀ ਬੋਲੀ ਜਾਣ, ਇਹ ਜਦੋਂ ਬੋਲਦੇ ਆ ਉਦੋਂ ਨਹੀਂ, ਉਹ ਇਲਜ਼ਾਮ ਹੈ ਕਿਹੜੇ ਕਿਹੜੇ ਮੈਨੂੰ ਦੱਸੋ, ਸੂਰੀ ਸਾਹਿਬ ਨੇ ਕਿਹੜੇ ਕਿਹੜੇ ਕੀਤੇ ਸੀਗੇ ਦੱਸੋ ਮੈਨੂੰ।
ਭਾਵਨਾਵਾਂ ਨੂੰ ਠੇਸ ਪਹੁੰਚਾਉਂਦੇ, ਲੋਕਾਂ ਦੀਆਂ ਭਾਵਨਾਵਾਂ ਨੂੰ ਠੇਸ।
ਇਲਜ਼ਾਮ ਨੇ, ਝੂਠੇ ਇਲਜ਼ਾਮ।
ਇਲਜ਼ਾਮ ਨੇ,
ਇਲਜ਼ਾਮ ਤਾਂ ਤੁਸੀਂ ਵੀ ਮੇਰੇ ਤੇ ਲਾ ਸਕਦੇ ਹੋ, ਕੋਈ ਵੀ ਕਿਸੇ ਤੇ ਲਗਾ ਸਕਦਾ। ਗੱਲ ਇਹ ਹੈ ਵੀ ਅਸੀਂ ਆਉਣ ਵਾਲੀ ਪੀੜ੍ਹੀ ਨੂੰ ਮਾਰਗਦਰਸ਼ਨ ਕੀ ਦੇਣ ਜਾ ਰਹੇ ਹਾਂ ਵੀ ਜਿਹੜਾ ਸਾਡੇ ਪੰਜਾਬ ਦੇ ਲੋਕ ਨੇ ਅੱਤਵਾਦ ਦੇ ਸਮਰਥਕ ਨੇ, ਗੈਂਗਸਟਰ ਦੇ ਸਮਰਥਕ ਨੇ, ਅਸੀਂ ਪੰਜਾਬ ਦੇ ਲੋਕਾਂ ਨੂੰ ਮੈਸੇਜ ਕੀ ਦੇਣ ਜਾ ਰਹੇ ਹਾਂ ਦੱਸੋ ਨਾ। ਜਿਹੜੇ ਬਾਹਰ ਸਾਡੇ ਪੰਜਾਬ ਤੋਂ ਬਾਹਰ ਬੈਠੇ ਨੇ ਉਹ ਕੀ ਸੋਚਣਗੇ ਵੀ ਪੰਜਾਬ ਦੇ ਲੋਕ ਤਾਂ ਅੱਤਵਾਦੀਆਂ ਦਾ ਸਾਥ ਦਿੰਦੇ ਨੇ, ਪੰਜਾਬ ਦੇ ਲੋਕ ਤਾਂ ਕਾਤਲਾਂ ਦਾ ਸਾਥ ਦਿੰਦੇ ਨੇ, ਪੰਜਾਬ ਦੇ ਲੋਕ ਤਾਂ ਗੈਂਗਸਟਰਾਂ ਦਾ ਸਾਥ ਦਿੰਦੇ। ਭਾਈ ਸਾਹਿਬ, ਤੁਸੀਂ ਗੌਤਮ ਜੀ ਕਿੰਨੇ ਸਾਲ ਦੇ ਹੋ?
ਮੈਂ 35 ਸਾਲ ਦਾ ਜੀ।
ਕੀ ਤੁਸੀਂ ਫੀਲ ਕਰਦੇ ਹੋ ਪੰਜਾਬ ਦੱਸੀ ਉਹਨਾਂ ਪੁੱਛੋ ਸਹੀ, ਫੀਲ ਕੀ ਕਰਨਗੇ?
ਮੈਂ ਅਪੀਲ ਇਹ ਕਰਦਾ ਕਿ ਪੰਜਾਬ ਦੇ ਜਿਹੜਾ ਹਿੰਦੂ ਆ ਉਹਦਾ ਪਹਿਲੀ ਗੱਲ ਬਾਹਰ ਹੀ ਚੱਲ ਜਾਵੇ, ਕਿਉਂਕਿ ਇੱਥੇ ਅਸੀਂ ਗੁਲਾਮ ਹੈਗੇ ਆ। ਕੋਈ ਆਵਾਜ਼ ਕਰੀਏ, ਜਿਵੇਂ ਮੈਡਮ ਜੀ ਕਹਿ ਰਹੇ ਨੇ,
ਗੁਲਾਮ ਕਿਉਂ ਕਹਿ ਰਹੇ ਨੇ? ਇੱਕ ਪਗੜੀਧਾਰੀ ਬੰਦੇ ਨੂੰ ਹੀ ਦੇ ਪਰਿਵਾਰ ਹੀ ਉਹਦੇ ਸੰਸਕਾਰ ਤੋਂ ਡਰਦਾ ਪਿਆ ਹੈ, ਤੇ ਜਿਹੜਾ ਬਿਨਾਂ ਪਗੜੀਧਾਰੀ ਉਹ ਤਾਂ ਵੈਸੇ ਹੀ ਦੱਸੋ ਨਾ ਕਿੱਥੇ ਖੜੇ ਕਿੱਥੇ।
ਸਰ, ਪਰ ਉਹਨਾਂ ਦੀ
ਸਾਡਾ ਮੈਸੇਜ ਮੈਂ ਪੁੱਛਣਾ ਚਾਹੁੰਦਾ ਪਬਲਿਕ ਨੂੰ, ਪੰਜਾਬ ਦੇ ਲੋਕਾਂ ਨੂੰ ਪੁੱਛਣਾ ਚਾਹੁੰਦਾ ਵੀ ਸਾਡਾ ਮੈਸੇਜ ਪੂਰੇ ਆਲ ਓਵਰ ਦੁਨੀਆ 'ਚ ਕੀ ਜਾ ਰਿਹਾ? ਕਿਆ ਅਸੀਂ ਅੱਤਵਾਦ ਦੇ ਸਮਰਥਕ ਹਾਂ, ਅੱਤਵਾਦੀਆਂ ਦੇ ਸਮਰਥਕ ਹਾਂ ਜਾਂ ਗੈਂਗਸਟਰਾਂ ਦੇ ਸਮਰਥਕ ਹਾਂ? ਦੱਸੋ ਨਾ, ਖੁੱਲ੍ਹ ਕੇ ਦੱਸਿਓ, ਰਾਏ ਦਿਓ, ਜ਼ਰੂਰ ਦਿਓ। ਚੈਨਲ ਦੇ ਥਰੂ ਸਾਨੂੰ ਪਤਾ ਲੱਗਣਾ ਚਾਹੀਦਾ ਵੀ ਜਿਹੜਾ ਹਿੰਦੂ ਜਾਗੋ ਕੋਰ ਕਮੇਟੀ ਨੇ ਜਾਂ ਰਾਜੀਵ ਟੰਡਨ ਦੇ ਸਾਥੀਆਂ ਨੇ ਜਿਹੜਾ ਸਟੈਂਡ ਲਿੱਤਾ, ਸਹੀ ਲਿੱਤਾ ਜਾਂ ਗਲਤ ਲਿੱਤਾ।
ਜਿਵੇਂ ਕਿ ਤੁਸੀਂ ਸੁਣਿਆ ਕਿ ਇਹਨਾਂ ਦੇ ਵੱਲੋਂ ਦੱਸਿਆ ਗਿਆ, ਸ਼ਿਵ ਸੈਨਾ ਪ੍ਰਧਾਨ ਵੱਲੋਂ ਦੱਸਿਆ ਗਿਆ ਕਿ ਜੇ ਸੂਬਾ ਸਿੰਘ ਜੀ ਦਾ ਕੋਈ ਵੀ ਉਹਨਾਂ ਦੀ ਫੈਮਿਲੀ ਉਹਨਾਂ ਨੂੰ ਲਾਸ਼ ਤੇ ਬਾਡੀ ਦੇਣ ਲਈ ਅੰਤਿਮ ਸੰਸਕਾਰ ਨਹੀਂ ਕਰੇਗੀ, ਪਰ ਜੋ ਹੈ ਇਹਨਾਂ ਦੇ ਵੱਲੋਂ ਜੋ ਹੈ ਅੰਤਿਮ ਸੰਸਕਾਰ ਕੀਤਾ ਜਾਵੇਗਾ।
ਦੋ ਪ੍ਰਯਾਸ ਸਾਡੇ ਰਹਿਣਗੇ ਵੀ ਜਲਦ ਤੋਂ ਵੀ ਸੰਦੀਪ ਸਿੰਘ ਦਾ ਕੇਸ ਫਾਸਟ ਟਰੈਕ ਤੇ ਚਲਾਉਣ ਦੀ ਅਸੀਂ ਕੋਸ਼ਿਸ਼ ਕਰਾਂਗੇ ਤੇ ਇਹਨੂੰ ਤਾਂ ਕਿ ਇਹਨੂੰ ਜਲਦ ਤੋਂ ਜਲਦ ਫਾਂਸੀ ਹੋ ਸਕੇ। ਚਾਹੇ ਇਹਦੇ ਲਈ ਸਾਨੂੰ ਧਰਨੇ ਪ੍ਰਦਰਸ਼ਨ ਲਾਣੇ ਪੈਣ, ਚਾਹੇ ਸਾਨੂੰ ਚੰਡੀਗੜ੍ਹ ਧਰਨਾ ਲਾਉਣਾ ਪਵੇ, ਚਾਹੇ ਦਿੱਲੀ ਜਾ ਕੇ ਸੰਸਦ ਭਵਨ ਦੇ ਅੱਗੇ ਧਰਨਾ ਲਾਉਣਾ ਪਵੇ, ਹਿੰਦੂ ਜਾਗੋ ਕੋਰ ਕਮੇਟੀ ਇਹ ਜ਼ਰੂਰ ਕੰਮ ਕਰੇਗੀ। ਜੈਕਾਰਾ ਵੀਰ ਬਜਰੰਗੀ। ਹਰ ਹਰ।
ਹਰ ਹਰ ਮਹਾਦੇਵ।